ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਸਾਡਾ ਸੀ ਦਿੱਲੀ ਟੂਰ ਦਾ ਨੌਵਾਂ ਦਿਨ ਅਤੇ ਅਸੀਂ ਦੇਖਣ ਗਏ ਇੱਕ ਉੱਥੇ ਕਿਲ੍ਹਾ, ਜੋ ਕਿ ਇਹ ਕਿਲ੍ਹਾ ਬਹੁਤ ਜ਼ਿਆਦਾ ਪੁਰਾਣਾ ਸੀ ਅਤੇ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ ਸੀ। ਇਹ ਕਿਲ੍ਹੇ ਦੇ ਅੰਦਰ ਦੋ ਕਬਰਾਂ ਬਣੀਆਂ ਹੋਈਆਂ ਸੀਗੀਆਂ, ਮਤਲਬ ਸਮਾਧੀ ਜਿਵੇਂ ਹੁੰਦੀ ਆ ਉਵੇਂ ਬਣੀ ਹੋਈ ਸੀ। ਇਹ ਕਿਲ੍ਹਾ ਬਹੁਤ ਜ਼ਿਆਦਾ ਸੋਹਣਾ ਸੀ ਅਤੇ ਇਹਦਾ ਵਿਊ ਬਹੁਤ ਜ਼ਿਆਦਾ ਸੋਹਣਾ ਸੀ। ਅਤੇ ਅਸੀਂ ਕਿਲ੍ਹੇ ਦੇ ਅੰਦਰ ਜਾ ਕੇ ਬਾਹਰਲਾ ਵਿਊ ਦੇਖਿਆ ਤਾਂ ਬਾਹਰਲਾ ਵਿਊ ਤਾਂ ਹੋਰ ਵੀ ਜ਼ਿਆਦਾ ਸੋਹਣਾ ਲੱਗ ਰਿਹਾ ਸੀ। ਇਹ ਐਵੇਂ ਲੱਗ ਰਿਹਾ ਸੀ ਕਿ ਕਿਵੇਂ ਕਿਸੇ ਰਾਜੇ ਮਹਾਰਾਜੇ ਨੇ ਆਪਦੀ ਪ੍ਰੇਮਿਕਾ ਦੀ ਯਾਦ ਵਿੱਚ ਬਣਵਾਇਆ ਹੁੰਦਾ। ਅਤੇ ਇਹ ਕਿਲ੍ਹੇ ਦਾ ਵਿਊ ਬਹੁਤ ਜ਼ਿਆਦਾ ਸੋਹਣਾ ਅਤੇ ਹਰਿਆਲੀ ਹਰਿਆਲੀ ਸੀ ਅਤੇ ਉੱਪਰੋਂ ਦੇਖਣ ਨੂੰ ਵੀ ਇਸ ਦਾ ਵਿਊ ਬਹੁਤ ਸੋਹਣਾ ਨਜ਼ਰ ਆ ਰਿਹਾ ਸੀ। ਅਸੀਂ ਕਿਲ੍ਹਾ ਦੇਖਦੇ ਦੇਖਦੇ ਇਸ ਦੇ ਬਾਹਰ ਪਹੁੰਚੇ। ਬਾਹਰ ਜਾ ਕੇ ਦੇਖਿਆ ਕਿ ਕੁਛ ਉੱਥੇ ਯੋਗਾ ਕਰ ਰਹੇ ਸੀ ਅਤੇ ਕੁਛ ਉੱਥੇ ਮਤਲਬ ਮਜ਼ਾਕ ਮਸਤੀ ਚੱਲ ਰਿਹਾ ਸੀ। ਅਤੇ ਕਿਲ੍ਹੇ ਦੇ ਵਿੱਚ ਇੱਕ ਖੂਹ ਵੀ ਸੀ। ਇਹ ਖੂਹ ਬਹੁਤ ਡੂੰਘਾ ਸੀ। ਇੱਥੇ ਜਾ ਸਕਦੇ ਸੀ, ਹਾਲਾਂਕਿ ਸਾਨੂੰ ਜਾਣ ਨਹੀਂ ਦਿੱਤਾ ਗਿਆ ਇੱਥੇ, ਕਿਉਂਕਿ ਪੁਲਿਸ ਘੁੰਮ ਰਹੀ ਸੀ। ਇੱਥੇ ਕੁਝ ਆਂਟੀਆਂ ਡਾਂਸ ਕਰ ਰਹੀਆਂ ਸੀ ਅਤੇ ਕੁਝ ਐਕਸਰਸਾਈਜ਼ ਵੀ ਕਰ ਰਹੀਆਂ ਸੀ। ਇੰਨੇ ਨੂੰ ਹੀ ਉੱਪਰੋਂ ਇੱਕ ਐਰੋਪਲੇਨ ਲੰਘਿਆ ਅਤੇ ਸਾਨੂੰ ਦੇਖ ਕੇ ਉਹਨੂੰ ਡਰ ਲੱਗਣ ਲੱਗ ਗਿਆ। ਫਿਰ ਸਾਨੂੰ ਲੱਗੀ ਭੁੱਖ ਅਤੇ ਅਸੀਂ ਕੁਛ ਖਾਧਾ।